ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਸ਼ਾਇਦ ਦੁਨੀਆ ਦੇ ਸਭ ਤੋਂ ਤਾਕਤਵਰ ਬੀਜਾਂ ਨੂੰ ਖਾ ਤਾਂ ਰਹੇ ਹੋ, ਪਰ ਤੁਹਾਡਾ ਸਰੀਰ ਉਹਨਾਂ ਦਾ ਫਾਇਦਾ ਨਹੀਂ ਲੈ ਪਾ ਰਿਹਾ? ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸਰੀਰ ਦੇ ਦਰਦ, ਥਕਾਵਟ ਅਤੇ ਕੈਲਸ਼ੀਅਮ ਦੀ ਕਮੀ ਨੂੰ ਜੜ੍ਹ ਤੋਂ ਖਤਮ ਕਰਨ ਵਾਲੇ ਤਿੰਨ ਚਮਤਕਾਰੀ ਬੀਜਾਂ ਦੀ। ਪਰ 90% ਲੋਕ ਇਹਨਾਂ ਨੂੰ ਖਾਣ ਵਿੱਚ ਇੱਕ ਬਹੁਤ ਵੱਡੀ ਵਿਗਿਆਨਕ ਗਲਤੀ ਕਰ ਦਿੰਦੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹਲੀਮ ਦੇ ਬੀਜਾਂ ਦੀ। ਤੁਸੀਂ ਇਸ ਨੂੰ ਥਕਾਵਟ ਮਿਟਾਉਣ ਜਾਂ ਨਵਾਂ ਖੂਨ ਬਣਾਉਣ ਲਈ ਖਾਂਦੇ ਹੋ, ਪਰ ਕੀ ਤੁਹਾਨੂੰ ਪਤਾ ਹੈ ਕਿ ਜੇਕਰ ਤੁਸੀਂ ਇਸ ਨੂੰ ਖਾਣ ਦਾ ਤਰੀਕਾ ਜਰਾ ਜਿੰਨਾ ਵੀ ਬਦਲਿਆ ਤਾਂ ਇਹ ਬੇਅਸਰ ਹੋ ਸਕਦਾ ਹੈ? ਵਿਗਿਆਨ ਕਹਿੰਦਾ ਹੈ ਕਿ ਹਲੀਮ ਵਿੱਚ ਮੌਜੂਦ ਆਇਰਨ ਨੂੰ ਸਰੀਰ ਵਿੱਚ ਸਮਾਉਣ ਲਈ ਵਿਟਾਮਿਨ ਸੀ ਦੀ ਜ਼ਰੂਰਤ ਹੁੰਦੀ ਹੈ। ਅਕਸਰ ਲੋਕ ਹਲੀਮ ਨੂੰ ਬਹੁਤ ਜ਼ਿਆਦਾ ਭੁੰਨ ਦਿੰਦੇ ਹਨ, ਜਿਸ ਨਾਲ ਇਸ ਦਾ ਕੁਦਰਤੀ ਵਿਟਾਮਿਨ ਸੀ ਸੜ ਜਾਂਦਾ ਹੈ ਅਤੇ ਤੁਹਾਡੇ ਸਰੀਰ ਨੂੰ ਸਿਰਫ ਫਾਈਬਰ ਮਿਲਦਾ ਹੈ, ਅਸਲੀ ਤਾਕਤ ਨਹੀਂ। ਇਸ ਲਈ ਜੇਕਰ ਤੁਸੀਂ ਸੱਚਮੁੱਚ ਆਪਣੀ ਥਕਾਵਟ ਮਿਟਾਉਣਾ ਚਾਹੁੰਦੇ ਹੋ ਤਾਂ ਹਲੀਮ ਨੂੰ ਬਹੁਤ ਹੀ ਹਲਕਾ ਭੁੰਨੋ ਜਾਂ ਭਿਉਂ ਕੇ ਖਾਓ। ਅਤੇ ਸਭ ਤੋਂ ਵੱਡਾ ਰਾਜ਼ ਇਹ ਹੈ ਕਿ ਇਸ ਨੂੰ ਹਮੇਸ਼ਾ ਨਿੰਬੂ ਪਾਣੀ ਜਾਂ ਕਿਸੇ ਖੱਟੀ ਚੀਜ਼ ਦੇ ਨਾਲ ਖਾਓ। ਯਾਦ ਰੱਖੋ, ਇਹ ਬੀਜ ਇੰਨਾ ਸ਼ਕਤੀਸ਼ਾਲੀ ਹੈ ਕਿ ਗਰਭਵਤੀ ਔਰਤਾਂ ਨੂੰ ਇਸ ਨੂੰ ਖਾਣ ਤੋਂ ਬਚਣਾ ਚਾਹੀਦਾ ਹੈ। ਹੁਣ ਜਰਾ ਸੋਚੋ, ਕੀ ਹੋਵੇ ਜੇ ਮੈਂ ਤੁਹਾਨੂੰ ਕਹਾਂ ਕਿ ਜਿਹੜਾ ਦੁੱਧ ਤੁਸੀਂ ਕੈਲਸ਼ੀਅਮ ਲਈ ਪੀਂਦੇ ਹੋ, ਉਸ ਤੋਂ ਵੀ ਕਈ ਗੁਣਾ ਜ਼ਿਆਦਾ ਕੈਲਸ਼ੀਅਮ ਇੱਕ ਛੋਟੇ ਜਿਹੇ ਕਾਲੇ ਦਾਣੇ ਵਿੱਚ ਛੁਪਿਆ ਹੈ। ਅਸੀਂ ਗੱਲ ਕਰ ਰਹੇ ਹਾਂ ਤਿਲ ਦੀ, ਪਰ ਇੱਥੇ ਵੀ ਤੁਸੀਂ ਬਾਜ਼ਾਰ ਵਿੱਚ ਮਿਲਣ ਵਾਲੇ ਚਮਕਦਾਰ ਚਿੱਟੇ ਤਿਲ ਖਰੀਦ ਕੇ ਗਲਤੀ ਕਰ ਸਕਦੇ ਹੋ। ਚਿੱਟੇ ਤਿਲ ਦਾ ਮਤਲਬ ਹੈ ਕਿ ਉਸ ਦਾ ਸਭ ਤੋਂ ਪੌਸ਼ਟਿਕ ਛਿਲਕਾ ਉਤਾਰ ਦਿੱਤਾ ਗਿਆ ਹੈ। ਅਸਲੀ ਖਜ਼ਾਨਾ ਕਾਲੇ ਜਾਂ ਭੂਰੇ ਤਿਲ ਵਿੱਚ ਹੈ, ਜੋ ਹੱਡੀਆਂ ਨੂੰ ਫੌਲਾਦ ਬਣਾ ਸਕਦਾ ਹੈ। ਪਰ ਰੁਕੋ, ਇਸ ਨੂੰ ਸਿੱਧਾ ਚਬਾ ਕੇ ਖਾਣ ਨਾਲ ਵੀ ਗੱਲ ਨਹੀਂ ਬਣੇਗੀ। ਕਾਲੇ ਤਿਲ ਦੇ ਛਿਲਕੇ ਵਿੱਚ ਇੱਕ ਅਜਿਹਾ ਤੱਤ ਹੁੰਦਾ ਹੈ ਜੋ ਕੈਲਸ਼ੀਅਮ ਨੂੰ ਸਰੀਰ ਵਿੱਚ ਜਾਣ ਤੋਂ ਰੋਕਦਾ ਹੈ। ਇਸ ਤਾਲੇ ਨੂੰ ਖੋਲ੍ਹਣ ਦਾ ਵਿਗਿਆਨਿਕ ਤਰੀਕਾ ਇਹ ਹੈ ਕਿ ਤੁਸੀਂ ਤਿਲਾਂ ਨੂੰ ਪਹਿਲਾਂ ਭਿਉਂ ਦਿਓ ਅਤੇ ਫਿਰ ਹਲਕਾ ਭੁੰਨ ਲਵੋ। ਅਜਿਹਾ ਕਰਨ ਨਾਲ ਉਹ ਰੁਕਾਵਟ ਖਤਮ ਹੋ ਜਾਂਦੀ ਹੈ ਅਤੇ ਤੁਹਾਡੇ ਜੋੜਾਂ ਨੂੰ ਪੂਰਾ ਕੈਲਸ਼ੀਅਮ ਮਿਲਦਾ ਹੈ। ਜੇਕਰ ਤੁਸੀਂ ਬਲੱਡ ਪ੍ਰੈਸ਼ਰ ਦੀ ਦਵਾਈ ਲੈ ਰਹੇ ਹੋ ਤਾਂ ਇਸ ਦਾ ਸੇਵਨ ਸੰਭਲ ਕੇ ਕਰੋ, ਕਿਉਂਕਿ ਇਹ ਕੁਦਰਤੀ ਤੌਰ ਤੇ ਬੀਪੀ ਨੂੰ ਕੰਟਰੋਲ ਕਰਦਾ ਹੈ। ਤੀਜਾ ਬੀਜ ਤੁਹਾਡੇ ਜੋੜਾਂ ਦੇ ਦਰਦ ਅਤੇ ਸੋਜ ਦਾ ਸਭ ਤੋਂ ਵੱਡਾ ਦੁਸ਼ਮਣ ਹੈ, ਅਲਸੀ। ਇਹ ਓਮੇਗਾ 3 ਦਾ ਭੰਡਾਰ ਹੈ, ਪਰ ਇਹ ਦੋ ਧਾਰੀ ਤਲਵਾਰ ਵਰਗਾ ਵੀ ਹੈ। ਜੇਕਰ ਤੁਸੀਂ ਇਸ ਨੂੰ ਸਹੀ ਤਰੀਕੇ ਨਾਲ ਨਹੀਂ ਖਾਧਾ ਤਾਂ ਇਹ ਫਾਇਦੇ ਦੀ ਜਗ੍ਹਾ ਨੁਕਸਾਨ ਪਹੁੰਚਾ ਸਕਦਾ ਹੈ। ਅਲਸੀ ਦਾ ਛਿਲਕਾ ਇੰਨਾ ਸਖਤ ਹੁੰਦਾ ਹੈ ਕਿ ਸਾਡਾ ਪੇਟ ਇਸ ਨੂੰ ਗਲਾ ਨਹੀਂ ਪਾਉਂਦਾ, ਇਸ ਲਈ ਇਸ ਨੂੰ ਪੀਸਣਾ ਜ਼ਰੂਰੀ ਹੈ। ਪਰ ਇੱਥੇ ਇੱਕ ਚੇਤਾਵਨੀ ਹੈ ਜਿਸ ਨੂੰ ਤੁਹਾਨੂੰ ਬਹੁਤ ਧਿਆਨ ਨਾਲ ਸੁਣਨਾ ਚਾਹੀਦਾ ਹੈ। ਅਲਸੀ ਨੂੰ ਪੀਸ ਕੇ ਕਦੇ ਵੀ ਲੰਬੇ ਸਮੇਂ ਲਈ ਸਟੋਰ ਨਾ ਕਰੋ। ਹਵਾ ਲੱਗਦੇ ਹੀ ਇਸ ਦਾ ਤੇਲ ਖਰਾਬ ਹੋਣ ਲੱਗਦਾ ਹੈ ਅਤੇ ਇਹ ਕੌੜਾ ਹੋ ਜਾਂਦਾ ਹੈ, ਜੋ ਸਰੀਰ ਵਿੱਚ ਸੋਜ ਘਟਾਉਣ ਦੀ ਬਜਾਏ ਵਧਾ ਸਕਦਾ ਹੈ। ਇਸ ਲਈ ਨਿਯਮ ਬਣਾ ਲਓ, ਓਨਾ ਹੀ ਪੀਸੋ ਜਿੰਨਾ ਇੱਕ ਹਫ਼ਤੇ ਵਿੱਚ ਖਤਮ ਹੋ ਜਾਵੇ ਅਤੇ ਉਸ ਪਾਊਡਰ ਨੂੰ ਹਮੇਸ਼ਾ ਫਰਿੱਜ ਵਿੱਚ ਹੀ ਰੱਖੋ। ਖੂਨ ਪਤਲਾ ਕਰਨ ਦੀ ਦਵਾਈ ਲੈਣ ਵਾਲੇ ਲੋਕ ਇਸ ਨੂੰ ਵਰਤਣ ਤੋਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲੈਣ। ਤਾਂ ਹੁਣ ਸਵਾਲ ਇਹ ਹੈ ਕਿ ਕੱਲ੍ਹ ਸਵੇਰ ਤੋਂ ਤੁਹਾਨੂੰ ਸ਼ੁਰੂਆਤ ਕਿਵੇਂ ਕਰਨੀ ਚਾਹੀਦੀ ਹੈ? ਤੁਹਾਨੂੰ ਇਹਨਾਂ ਤਿੰਨਾਂ ਦਾ ਇੱਕੋ ਵਾਰ ਢੇਰ ਸਾਰਾ ਪਾਊਡਰ ਬਣਾ ਕੇ ਨਹੀਂ ਰੱਖਣਾ ਹੈ। ਸਭ ਤੋਂ ਵਿਗਿਆਨਕ ਅਤੇ ਅਸਰਦਾਰ ਤਰੀਕਾ ਇਹ ਹੈ ਕਿ ਤਿਲ ਅਤੇ ਹਲੀਮ ਨੂੰ ਹਲਕਾ ਭੁੰਨ ਕੇ ਰੱਖ ਲਵੋ, ਪਰ ਅਲਸੀ ਨੂੰ ਲੋੜ ਮੁਤਾਬਕ ਤਾਜ਼ਾ ਪੀਸੋ। ਰੋਜ਼ ਸਿਰਫ ਇੱਕ ਚਮਚ, ਜਾਣੀ ਕਰੀਬ 5 ਗ੍ਰਾਮ ਦੀ ਮਾਤਰਾ ਕਾਫੀ ਹੈ। ਇਸ ਨੂੰ ਤੁਸੀਂ ਦਹੀਂ ਜਾਂ ਕੋਸੇ ਪਾਣੀ ਨਾਲ ਲਵੋ। ਬਸ ਧਿਆਨ ਰਹੇ, ਹਲੀਮ ਦੇ ਨਾਲ ਥੋੜਾ ਨਿੰਬੂ ਹੋਵੇ, ਤਿਲ ਕਾਲੇ ਹੋਣ ਅਤੇ ਸਹੀ ਤਰੀਕੇ ਨਾਲ ਤਿਆਰ ਕੀਤੇ ਗਏ ਹੋਣ ਅਤੇ ਅਲਸੀ ਦਾ ਪਾਊਡਰ ਬਿਲਕੁਲ ਤਾਜ਼ਾ ਹੋਵੇ।
ਜੇਕਰ ਤੁਸੀਂ ਇਹਨਾਂ ਛੋਟੀਆਂ-ਛੋਟੀਆਂ ਵਿਗਿਆਨਕ ਗੱਲਾਂ ਦਾ ਧਿਆਨ ਰੱਖੋਗੇ ਤਾਂ ਯਕੀਨ ਮੰਨੋ, ਤੁਹਾਡਾ ਸਰੀਰ ਬਿਨਾਂ ਕਿਸੇ ਦਵਾਈ ਦੇ ਹੀ ਲੋਹੇ ਵਰਗਾ ਮਜ਼ਬੂਤ ਬਣ ਜਾਵੇਗਾ।